ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਦੱਲੂਵਾਲਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਮੇਰੇ ਗਵਾਂਢ ਪਿੰਡ ਦੀ ਵੀਡੀਓ ਹੈ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ, ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸਿਕੰਦਰ ਸਿੰਘ ਜੀ।
ਪਿੰਡ ਜੀ?
ਪਿੰਡ ਦੱਲੂ ਵਾਲਾ ਜੀ।
ਤਹਿਸੀਲ ਤੇ ਬਾਈ ਜ਼ਿਲ੍ਹਾ?
ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਆਪਣਾ ਘਰ ਬਾਈ ਕਿਹੜੇ ਰਾਹ ਤੇ ਰਹਿ ਜਾਂਦਾ ਜੀ?
ਠੱਠੀ ਵਾਲੀ ਸੜਕ ਤੇ ਜੀ।
ਠੀਕ ਹੈ ਜੀ, ਖੇਤਾਂ 'ਚ ਬਾਈ ਦਾ ਘਰ ਆ ਠੱਠੀ ਵਾਲੀ ਸੜਕ ਤੇ। ਸੂਆ ਕਿੰਨਵਾਂ ਸੂੰਦੀ ਹੈ ਜੀ?
ਇਹ ਪਹਿਲਣ ਆ ਜੀ।
ਪਹਿਲਣ ਆ, ਠੀਕ ਹੈ ਜੀ। ਸਮਾਂ ਕਿੰਨਾ ਲਊਗੀ ਜੀ?
ਸਮਾਂ ਹਜੇ 5 ਕੁ ਦਿਨ ਬਾਕੀ ਹੈ ਇਹਦੇ ਰਹਿੰਦੇ।
ਡੇਟ ਮੁਤਾਬਕ।
ਹਾਂ।
ਠੀਕ ਹੈ ਜੀ। ਤੇ ਵੀਰੇ ਮਾਂ ਦਾ ਦੁੱਧ ਕਿੰਨਾ ਕੁ ਹੈ ਜੀ?
ਮਾਂ ਜੀ ਇਹਦਾ 26-27 ਕਿਲੋ ਸੱਜਰ ਦਾ ਸੀ ਤੇ ਹੁਣ 20 ਕਿਲੋ ਤੇ ਚੱਲਦੀ ਆ, ਉਹ ਆਪਣੇ ਕੋਲੇ ਹੀ ਹੈ।
ਹਾਂ, ਕਿੰਨਾ ਸਮਾਂ ਹੋ ਗਿਆ ਸੂਈ ਨੂੰ?
ਉਹਨੂੰ 6 ਮਹੀਨੇ ਹੋ ਗਏ ਸੂਈ ਨੂੰ, 3 ਮਹੀਨਿਆਂ ਦੀ ਗੱਭਣ ਆ।
ਹਜੇ ਵੀ 3 ਮਹੀਨਿਆਂ ਦੀ ਗੱਭਣ ਆ, 20 ਕਿਲੋ ਤੇ ਚੱਲੀ ਜਾਂਦੀ ਹੈ ਇਸ ਵਕਤ।
ਹਾਂਜੀ।
ਸੱਜਰ ਦਾ 26 27 ਕਿੰਨਾ ਬਾਜੂ ਇਹ ਬਈ ਪਹਿਲੇ ਸੂਏ?
ਇਹ 20 ਦੇ ਆਸੇ ਪਾਸੇ ਝਾਕਾ ਜੀ।
ਠੀਕ ਹੈ, ਚੰਗੀ ਹੈ ਵੈੜ, ਤੋਰ ਕੇ ਦਿਖਾ ਦੀ ਵੀਰੇ। ਸੋਹਣੀ ਫੇਸ ਕੁਆਲਿਟੀ, ਕੱਦ ਕਾਠ ਚੰਗਾ ਜੀ, ਵਜਨ ਵੀ ਚੰਗਾ ਤੇ ਤਿਆਰੀ ਬਹੁਤ ਸੋਹਣੀ ਆ। ਬਾਈ ਦੱਸਦਾ ਕਿ ਮਦਰ ਮਿਲਕ ਰਿਕਾਰਡ 26 27 ਕਿਲੋ ਦਾ ਇਸ ਵਕਤ ਕੋਲ ਹੀ ਆ। 3 ਮਹੀਨਿਆਂ ਦੀ ਗੱਭਣ ਆ ਤੇ 20 ਕਿਲੋ ਦੁੱਧ ਪਾਈ ਜਾਂਦੀ ਹੈ ਤੇ ਉਹਦੀ ਧੀ ਆ ਜੀ। ਬਾਕੀ ਕੁਆਲਿਟੀ, ਜਾਤ, ਬਰੀਡ ਪੂਰੀ ਚੰਗੀ ਆ, ਸੋਹਣਾ ਫਿਟਨੈਸ ਵਾਲਾ ਹਵਾਨਾ। ਮੋੜ ਲਿਆਈ ਵੀਰੇ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ, ਫੋੜ ਸ਼ੰਗ ਭੂਰਾ ਵੀ ਨਹੀਂ, ਠੰਡੀ ਸੀਲ ਪੂਰੀ ਆ।
ਬਾਕੀ ਸੀਲ ਠੰਡੀ ਪੂਰੀ ਹੈ ਲੈ।
ਠੀਕ ਆ ਜੀ, ਸੀਲ ਸਲੱਗ ਪੂਰੀ ਆ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਬਾਕੀ ਹਵਾਨਾ ਤੁਸੀਂ ਦੇਖ ਹੀ ਸਕਦੇ ਹੋ।
ਨਾ ਪੂਛ ਚੱਕ ਕੇ ਖੜ ਜਾ।
ਢਿੱਲ ਢੁੱਲ ਹਵਾਨੇ 'ਚ ਬਹੁਤ ਪਈ ਆ, ਸੋਹਣਾ ਫਿਟਨੈਸ ਵਾਲਾ ਹਵਾਨਾ। ਜਿਹੜੇ ਹਿਸਾਬ ਨਾਲ ਕਰਮ ਵਾਲੀ ਦੀ ਤਿਆਰੀ ਆ ਵੀਰੇ, 20 ਕਿਲੋ ਦੁੱਧ ਕਹਿੰਦਾ ਵੀ ਕੀ ਲੈ ਚੱਲਿਓ ਜੀ। ਸੀਲ ਸਲੱਗ ਪਹਿਲਣ ਇੰਨੀ ਹੁੰਦੀ ਨਹੀਂ, ਨਿਆਣਾ ਪਾਉਣਾ ਪਾ ਲਿਓ ਵੀਰੇ, ਨਹੀਂ ਪਾਉਣਾ ਨਾ ਪਾਇਓ, ਠੰਡੀ ਸੀਲ ਦਾ ਅੰਤ ਕੋਈ ਨਹੀਂ। ਜਿਹੜੀਆਂ ਹਵਾਨੇ 'ਚ ਵਾਲ ਢਿੱਲਾਂ ਪਈਆਂ ਨੇ ਜੀ, ਸਾਰੀਆਂ ਕਰਮ ਵਾਲੀ ਨੇ ਕੱਢ ਕੇ ਸੂਣਾ। ਰੋਕ ਲਈ ਵੀਰੇ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਇਹਦਾ ਜੀ 75,000 ਮੰਗਦੇ।
ਹੋ ਜੂ ਮਾਨਤਾਨ ਜੀ?
ਹਾਂਜੀ।
ਠੀਕ ਹੈ ਜੀ, 75,000 ਰੁਪਿਆ ਡਿਮਾਂਡ ਹੈ ਜੀ, ਵਿੱਚੋਂ ਬਾਈ ਕਹਿੰਦਾ ਲੈਸ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ ਜੀ।